18ਵੀਂ ਲੋਕ ਸਭਾ ਦੇ ਪਹਿਲੇ ਸੰਸਦ ਸੱਤਰ ਦੇ ਚੌਥੇ ਦਿਨ ਜਿਹੜਾ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਅਭਿਭਾਸ਼ਣ ਦਿੱਤਾ, ਜਿਸ ਦੇ ਚੱਲਦੇ ਉਹਨਾਂ ਨੇ ਕੇਂਦਰ ਸਰਕਾਰ ਵੱਲੋਂ ਚਲਾਈ ਗਈ ਸੁਕੰਨਿਆ ਯੋਜਨਾ ਦਾ ਜਿਹੜਾ ਹੈ ਜ਼ਿਕਰ ਕੀਤਾ। ਇਸ ਨੂੰ ਲੈ ਕੇ ਤੁਹਾਨੂੰ ਸਾਰੀ ਜਾਣਕਾਰੀ ਦਿੰਨੇ ਆ ਕਿ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਜ਼ਿਆਦਾ ਵਿਆਜ ਦੇਣ ਵਾਲੀ ਸੁਕੰਨਿਆ ਸਮਰਿੱਧੀ ਯੋਜਨਾ ਜਿਹੜੀ ਹੈ, ਉਸ ਤੋਂ ਬਹੁਤ ਜ਼ਿਆਦਾ ਲਾਭ ਹੋ ਰਿਹਾ ਹੈ ਤੇ ਇਸ ਯੋਜਨਾ 'ਚ ਜਿਹੜਾ 8.20% ਜਿਹੜਾ ਵਿਆਜ ਮਿਲਦਾ ਪਿਆ ਹੈ। ਉੱਥੇ ਹੀ ਜੇਕਰ ਤੁਸੀਂ ਵੀ ਆਪਣੀ ਕੁੜੀ ਦੇ ਭਵਿੱਖ ਨੂੰ ਲੈ ਕੇ ਵਿੱਤੀ ਸੁਰੱਖਿਆ ਦੇਣਾ ਚਾਹੁੰਦੇ ਹੋ, ਤਾਂ ਉਹਦੇ ਨਾਂ ਉੱਤੇ ਜਿਹੜੀ ਹੈ ਸੁਕੰਨਿਆ ਸਮਰਿੱਧੀ ਅਕਾਊਂਟ ਖੁਲਵਾ ਸਕਦੇ ਹੋ। ਇਸ ਸਕੀਮ ਦੇ ਜ਼ਰੀਏ ਤੁਸੀਂ ਆਸਾਨੀ ਨਾਲ ਆਪਣੀ ਕੁੜੀ ਦੇ ਲਈ ਲੱਖਾਂ ਰੁਪਏ ਦਾ ਫੰਡ ਤਿਆਰ ਕਰ ਸਕਦੇ ਹੋ ਤੇ ਇਸ ਦੇ ਬਾਰੇ ਤੁਹਾਨੂੰ ਸਾਰੀ, ਇਸ ਸਕੀਮ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਦਿੰਨੇ ਆ। ਸਭ ਤੋਂ ਪਹਿਲਾਂ ਗੱਲ ਕਰਾਂਗੇ ਕਿ ਜਿਹੜੀ ਕੁੜੀ ਹੈ, ਉਹਦੇ 10 ਸਾਲ ਦੇ ਹੋਣ ਤੱਕ ਜਿਹੜਾ ਖਾਤੇ ਯਾਨੀ ਕਿ ਅਕਾਊਂਟ ਖੁੱਲ ਸਕਦਾ ਹੈ। ਜਨਮ ਤੋਂ 10 ਸਾਲ ਦੀ ਉਮਰ ਤੱਕ ਹੀ ਕੁੜੀਆਂ ਦਾ ਸੁਕੰਨਿਆ ਸਮਰਿੱਧੀ ਯੋਜਨਾ 'ਚ ਜਿਹੜਾ ਖਾਤਾ ਖੁਲਵਾਇਆ ਜਾ ਸਕਦਾ ਹੈ। ਇੱਕ ਪਰਿਵਾਰ ਦੇ ਵਿੱਚ ਜਿਹੜਾ ਹੈ ਵੱਧ ਤੋਂ ਵੱਧ ਦੋ ਕੁੜੀਆਂ ਲਈ ਇਹ ਜਿਹੜਾ ਖਾਤਾ ਖੋਲਿਆ ਜਾ ਸਕਦਾ ਹੈ। ਜੁੜਵਾ ਜਾਂ ਫਿਰ ਤਿੰਨ ਬੱਚੇ ਦੇ ਜਨਮ ਦੇ ਮਾਮਲੇ ਦੇ ਵਿੱਚ ਜਿਹੜਾ ਦੋ ਤੋਂ ਵੱਧ ਖਾਤੇ ਜਿਹੜੇ ਨੇ ਖੋਲੇ ਜਾ ਸਕਦੇ ਨੇ। ਉੱਥੇ ਹੀ ਲੜਕੀ ਦੇ 21 ਸਾਲ ਦੇ ਹੋਣ ਤੇ ਜਿਹੜਾ ਜਾਂ ਉਸਦੇ ਵਿਆਹ ਦੇ ਹੋਣ ਤੋਂ ਬਾਅਦ ਜਿਹੜਾ ਅਕਾਊਂਟ ਮੈਚਿਓਰ ਹੋ ਜਾਵੇਗਾ ਤੇ ਇਸ ਨੂੰ ਲੈ ਕੇ ਤੁਹਾਨੂੰ ਜਿਹੜਾ ਪੂਰਾ ਪੈਸਾ ਵਿਆਜ ਸਹਿਤ ਮਿਲ ਜਾਵੇਗਾ। ਸੁਕੰਨਿਆ ਸਮਰਿੱਧੀ ਯੋਜਨਾ ਖਾਤੇ 'ਚ ਜਿਹੜਾ ਹੈ 18 ਸਾਲ ਦੀ ਉਮਰ ਦੇ ਬਾਅਦ ਜਿਹੜਾ ਹੈ ਬੱਚੇ ਦੀ ਉੱਚ ਸਿੱਖਿਆ ਦੇ ਲਈ ਖਰਚ ਦੇ ਮਾਮਲੇ 'ਚ ਜਿਹੜਾ 50% ਤੱਕ ਰਕਮ ਨਿਕਾਲੀ ਜਾ ਸਕਦੀ ਹੈ। ਇਸ ਤੋਂ ਇਲਾਵਾ ਬੇਟੀ ਦੇ 18 ਸਾਲ ਦੇ ਹੋਣ ਤੋਂ ਬਾਅਦ ਜਿਹੜਾ ਹੈ ਕੁੜੀ ਦੇ ਵਿਆਹ ਦੇ ਸਮੇਂ ਵੀ ਜਿਹੜਾ ਪੈਸਾ ਕੱਢਿਆ ਜਾ ਸਕਦਾ ਹੈ। ਖਾਤਾ ਨੂੰ ਖੋਲਣ ਤੋਂ ਬਾਅਦ ਜਿਹੜਾ 5 ਸਾਲ ਲਈ ਬੰਦ ਵੀ ਕੀਤਾ ਜਾ ਸਕਦਾ ਹੈ। ਇਹ ਜਿਹੜਾ ਹੈ ਕਿਸੇ ਵੀ ਪ੍ਰਸਥਿਤੀਆਂ 'ਚ ਕੀਤਾ ਜਾ ਸਕਦਾ ਹੈ, ਜੈਸੇ ਕਿ ਕੋਈ ਜਿਵੇਂ ਗੰਭੀਰ ਬਿਮਾਰੀ ਹੋਣ ਤੇ ਜਾਂ ਕਿਸੇ ਦੂਸਰੇ ਕਾਰਨ ਜਿਹੜਾ ਖਾਤਾ ਬੰਦ ਕੀਤਾ ਜਾ ਸਕਦਾ ਹੈ। ਇਸ ਦੀ ਇਜਾਜ਼ਤ ਜਿਹੜੀ ਹੈ ਦਿੱਤੀ ਜਾ ਸਕਦੀ ਹੈ, ਲੇਕਿਨ ਉਹਦੇ ਤੇ ਵਿਆਜ ਜਿਹੜਾ ਹੈ ਸੇਵਿੰਗਸ ਅਕਾਊਂਟ ਦੇ ਹਿਸਾਬ ਨਾਲ ਹੀ ਮਿਲੇਗਾ। ਤੇ ਚਾਲੂ ਵਿੱਤ ਵਰਸ਼ 'ਚ ਜਿਹੜਾ ਸੁਕੰਨਿਆ ਸਮਰਿੱਧੀ ਯੋਜਨਾ ਦੇ ਤਹਿਤ ਅਧਿਕਤਮ ਜਿਹੜਾ 1.5 ਲੱਖ ਰੁਪਏ ਜਮ੍ਹਾਂ ਕਰਾਏ ਜਾ ਸਕਦੇ ਨੇ। ਸੁਕੰਨਿਆ ਸਮਰਿੱਧੀ ਯੋਜਨਾ 'ਚ ਜਿਹੜੇ ਨਿਵੇਸ਼ ਕਰਨੇ ਤੇ ਇਨਕਮ ਟੈਕਸ ਐਕਟ ਦੇ ਸੈਕਸ਼ਨ 80C ਦੇ ਤਹਿਤ ਜਿਹੜਾ ਟੈਕਸ ਛੂਟ ਦਾ ਲਾਭ ਜਿਹੜਾ ਲਿਆ ਜਾ ਸਕਦਾ ਹੈ। ਸੁਕੰਨਿਆ ਯੋਜਨਾ 'ਚ ਜਿਹੜਾ ਹੈ 8.20% ਵਿਆਜ ਮਿਲੇਗਾ। 15 ਸਾਲ ਤੱਕ ਹਰ ਮਹੀਨੇ 1000 ਰੁਪਏ ਜਿਹੜਾ ਹੈ ਨਿਵੇਸ਼ ਕਰਕੇ ਪੂਰਾ ਜਿਹੜਾ ਹੈ 3,48,000 ਰੁਪਏ ਨੇ ਜਿਹੜੇ। 18ਵੀਂ ਲੋਕ ਸਭਾ ਦੇ ਪਹਿਲੇ ਸੰਸਦ ਸੱਤਰ ਦੇ ਚੌਥੇ ਦਿਨ ਜਿਹੜਾ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਅਭਿਭਾਸ਼ਣ ਦਿੱਤਾ, ਜਿਸ ਦੇ ਚੱਲਦੇ ਉਹਨਾਂ ਨੇ ਕੇਂਦਰ ਸਰਕਾਰ ਵੱਲੋਂ ਚਲਾਈ ਗਈ ਸੁਕੰਨਿਆ ਯੋਜਨਾ ਦਾ ਜਿਹੜਾ ਹੈ ਜ਼ਿਕਰ ਕੀਤਾ। ਇਸ ਨੂੰ ਲੈ ਕੇ ਤੁਹਾਨੂੰ ਸਾਰੀ ਜਾਣਕਾਰੀ ਦਿੰਨੇ ਆ ਕਿ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਜ਼ਿਆਦਾ ਵਿਆਜ ਦੇਣ ਵਾਲੀ ਸੁਕੰਨਿਆ ਸਮਰਿੱਧੀ ਯੋਜਨਾ ਜਿਹੜੀ ਹੈ, ਉਸ ਤੋਂ ਬਹੁਤ ਜ਼ਿਆਦਾ ਲਾਭ ਹੋ ਰਿਹਾ ਹੈ ਤੇ ਇਸ ਯੋਜਨਾ 'ਚ ਜਿਹੜਾ 8.20% ਜਿਹੜਾ ਵਿਆਜ ਮਿਲਦਾ ਪਿਆ ਹੈ। ਉੱਥੇ ਹੀ ਜੇਕਰ ਤੁਸੀਂ ਵੀ ਆਪਣੀ ਕੁੜੀ ਦੇ ਭਵਿੱਖ ਨੂੰ ਲੈ ਕੇ ਵਿੱਤੀ ਸੁਰੱਖਿਆ ਦੇਣਾ ਚਾਹੁੰਦੇ ਹੋ, ਤਾਂ ਉਹਦੇ ਨਾਂ ਉੱਤੇ ਜਿਹੜੀ ਹੈ ਸੁਕੰਨਿਆ ਸਮਰਿੱਧੀ ਅਕਾਊਂਟ ਖੁਲਵਾ ਸਕਦੇ ਹੋ। ਇਸ ਸਕੀਮ ਦੇ ਜ਼ਰੀਏ ਤੁਸੀਂ ਆਸਾਨੀ ਨਾਲ ਆਪਣੀ ਕੁੜੀ ਦੇ ਲਈ ਲੱਖਾਂ ਰੁਪਏ ਦਾ ਫੰਡ ਤਿਆਰ ਕਰ ਸਕਦੇ ਹੋ ਤੇ ਇਸ ਦੇ ਬਾਰੇ ਤੁਹਾਨੂੰ ਸਾਰੀ, ਇਸ ਸਕੀਮ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਦਿੰਨੇ ਆ। ਸਭ ਤੋਂ ਪਹਿਲਾਂ ਗੱਲ ਕਰਾਂਗੇ ਕਿ ਜਿਹੜੀ ਕੁੜੀ ਹੈ, ਉਹਦੇ 10 ਸਾਲ ਦੇ ਹੋਣ ਤੱਕ ਜਿਹੜਾ ਖਾਤੇ ਯਾਨੀ ਕਿ ਅਕਾਊਂਟ ਖੁੱਲ ਸਕਦਾ ਹੈ। ਜਨਮ ਤੋਂ 10 ਸਾਲ ਦੀ ਉਮਰ ਤੱਕ ਹੀ ਕੁੜੀਆਂ ਦਾ ਸੁਕੰਨਿਆ ਸਮਰਿੱਧੀ ਯੋਜਨਾ 'ਚ ਜਿਹੜਾ ਖਾਤਾ ਖੁਲਵਾਇਆ ਜਾ ਸਕਦਾ ਹੈ। ਇੱਕ ਪਰਿਵਾਰ ਦੇ ਵਿੱਚ ਜਿਹੜਾ ਵੱਧ ਤੋਂ ਵੱਧ ਦੋ ਕੁੜੀਆਂ ਲਈ ਇਹ ਜਿਹੜਾ ਖਾਤਾ ਖੋਲ੍ਹਿਆ ਜਾ ਸਕਦਾ ਹੈ। ਜੁੜਵਾ ਜਾਂ ਫਿਰ ਤਿੰਨ ਬੱਚੇ ਦੇ ਜਨਮ ਦੇ ਮਾਮਲੇ ਦੇ ਵਿੱਚ ਜਿਹੜਾ ਦੋ ਤੋਂ ਵੱਧ ਖਾਤੇ ਜਿਹੜੇ ਨੇ ਖੋਲ੍ਹੇ ਜਾ ਸਕਦੇ ਨੇ। ਉੱਥੇ ਹੀ ਲੜਕੀ ਦੇ 21 ਸਾਲ ਦੇ ਹੋਣ ਤੇ ਜਿਹੜਾ ਜਾਂ ਉਸਦੇ ਵਿਆਹ ਦੇ ਹੋਣ ਤੋਂ ਬਾਅਦ ਜਿਹੜਾ ਅਕਾਊਂਟ ਮੈਚਿਓਰ ਹੋ ਜਾਵੇਗਾ ਤੇ ਇਸ ਨੂੰ ਲੈ ਕੇ ਤੁਹਾਨੂੰ ਜਿਹੜਾ ਪੂਰਾ ਪੈਸਾ ਵਿਆਜ ਸਹਿਤ ਮਿਲ ਜਾਵੇਗਾ। ਸੁਕੰਨਿਆ ਸਮਰਿੱਧੀ ਯੋਜਨਾ ਖਾਤੇ 'ਚ ਜਿਹੜਾ ਹੈ 18 ਸਾਲ ਦੀ ਉਮਰ ਦੇ ਬਾਅਦ ਜਿਹੜਾ ਹੈ ਬੱਚੇ ਦੀ ਉੱਚ ਸਿੱਖਿਆ ਦੇ ਲਈ ਖਰਚ ਦੇ ਮਾਮਲੇ 'ਚ ਜਿਹੜਾ 50% ਤੱਕ ਰਕਮ ਨਿਕਾਲੀ ਜਾ ਸਕਦੀ ਹੈ। ਇਸ ਤੋਂ ਇਲਾਵਾ ਬੇਟੀ ਦੇ 18 ਸਾਲ ਦੇ ਹੋਣ ਤੋਂ ਬਾਅਦ ਜਿਹੜਾ ਹੈ ਕੁੜੀ ਦੇ ਵਿਆਹ ਦੇ ਸਮੇਂ ਵੀ ਜਿਹੜਾ ਪੈਸਾ ਕੱਢਿਆ ਜਾ ਸਕਦਾ ਹੈ। ਖਾਤਾ ਨੂੰ ਖੋਲ੍ਹਣ ਤੋਂ ਬਾਅਦ ਜਿਹੜਾ 5 ਸਾਲ ਲਈ ਬੰਦ ਵੀ ਕੀਤਾ ਜਾ ਸਕਦਾ ਹੈ। ਇਹ ਜਿਹੜਾ ਹੈ ਕਿਸੇ ਵੀ ਪ੍ਰਸਥਿਤੀਆਂ 'ਚ ਕੀਤਾ ਜਾ ਸਕਦਾ ਹੈ, ਜੈਸੇ ਕਿ ਕੋਈ ਜਿਵੇਂ ਗੰਭੀਰ ਬਿਮਾਰੀ ਹੋਣ ਤੇ ਜਾਂ ਕਿਸੇ ਦੂਸਰੇ ਕਾਰਨ ਜਿਹੜਾ ਖਾਤਾ ਬੰਦ ਕੀਤਾ ਜਾ ਸਕਦਾ ਹੈ, ਇਸ ਦੀ ਇਜਾਜ਼ਤ ਜਿਹੜੀ ਹੈ ਦਿੱਤੀ ਜਾ ਸਕਦੀ, ਲੇਕਿਨ ਉਹਦੇ ਤੇ ਵਿਆਜ ਜਿਹੜਾ ਹੈ ਸੇਵਿੰਗਸ ਅਕਾਊਂਟ ਦੇ ਹਿਸਾਬ ਨਾਲ ਹੀ ਮਿਲੇਗਾ। ਤੇ ਚਾਲੂ ਵਿੱਤ ਵਰਸ਼ 'ਚ ਜਿਹੜਾ ਸੁਕੰਨਿਆ ਸਮਰਿੱਧੀ ਯੋਜਨਾ ਦੇ ਤਹਿਤ ਅਧਿਕਤਮ ਜਿਹੜਾ 1.5 ਲੱਖ ਰੁਪਏ ਜਮ੍ਹਾਂ ਕਰਾਏ ਜਾ ਸਕਦੇ ਨੇ। ਸੁਕੰਨਿਆ ਸਮਰਿੱਧੀ ਯੋਜਨਾ 'ਚ ਜਿਹੜੇ ਨਿਵੇਸ਼ ਕਰਨੇ ਤੇ ਇਨਕਮ ਟੈਕਸ ਐਕਟ ਦੇ ਸੈਕਸ਼ਨ 80C ਦੇ ਤਹਿਤ ਜਿਹੜਾ ਟੈਕਸ ਛੂਟ ਦਾ ਲਾਭ ਜਿਹੜਾ ਲਿਆ ਜਾ ਸਕਦਾ ਹੈ। ਸੁਕੰਨਿਆ ਯੋਜਨਾ 'ਚ ਜਿਹੜਾ ਹੈ 8.20% ਵਿਆਜ ਮਿਲੇਗਾ। 15 ਸਾਲ ਤੱਕ ਹਰ ਮਹੀਨੇ 1000 ਰੁਪਏ ਜਿਹੜਾ ਹੈ ਨਿਵੇਸ਼ ਕਰਕੇ ਪੂਰਾ ਜਿਹੜਾ ਹੈ 3,48,000 ਰੁਪਏ ਨੇ ਜਿਹੜੇ ਮਿਲਣਗੇ।